ਹਾਂਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਚਲੋ ਜੀ, ਕਰਦੇ ਹਾਂ ਅੱਜ ਇੱਕ ਹੋਰ ਛੋਟਾ ਜਿਹਾ ਕੰਮ। ਚੱਲਦੇ ਹਾਂ ਜੀ ਬੈਨੀਫਿਸ਼ਰੀ ਦੇ ਕੋਲ ਤੇ ਇਹਦੇ ਵਿੱਚ ਆ ਗਏ ਜੀ ਆਪਾਂ ਛੇ ਮਹੀਨਿਆਂ ਤੋਂ ਤਿੰਨ ਸਾਲ ਦੇ ਬੱਚੇ, ਇਹਨਾਂ ਨੂੰ ਕਰਾਂਗੇ ਜੀ ਓਕੇ। ਉਸ ਤੋਂ ਬਾਅਦ ਦੇ ਵਿੱਚ ਆਪਾਂ ਦੇਵਾਂਗੇ ਜੀ ਇਹਨਾਂ ਨੂੰ growth and nutrition details, nutrition supplement ਆਪਾਂ ਕਰਾਂਗੇ ਜੀ ਇਹਨਾਂ ਨੂੰ ਓਕੇ। ਇਹਦੇ ਵਿੱਚ ਤੁਸੀਂ ਬੱਚੇ ਨੂੰ ਕੀ ਦਿੱਤਾ ਹੈ? Folic acid, iron, vitamins, calcium. ਆਪਾਂ ਨੇ ਕੀ ਦਿੱਤਾ ਜੀ? ਵਿਟਾਮਿਨ। ਵਿਟਾਮਿਨ ਨੂੰ ਕਰਾਂਗੇ ਓਕੇ। ਉਸ ਤੋਂ ਬਾਅਦ ਕਰਾਂਗੇ ਜੀ ਸਬਮਿਟ। ਲਓ ਜੀ, ਹੋ ਗਿਆ। ਹੁਣ ਇੱਧਰ ਤਾਂ ਗ੍ਰੀਨ ਟਿਕ ਹੋ ਗਈ ਜੀ ਇੱਕ, ਇੱਧਰ ਪਈ ਆ ਰੈੱਡ, ਪਰ ਆਪਾਂ ਇਹਨੂੰ ਵੀ ਗ੍ਰੀਨ ਕਰਨਾ। ਹੁਣ ਆਪਾਂ ਅੱਗੇ ਚੱਲਦੇ ਹਾਂ ਜੀ, ਅੱਗੇ ਚੱਲਦੇ ਹਾਂ ਜੀ। ਇਹਦੇ ਵਿੱਚ ਉਹਨਾਂ ਨੇ ਪੁੱਛਿਆ ਐਲੋਪੈਥੀ ਦਿੱਤੀ ਹੈ ਜੀ, ਹੋਮੋਪੈਥੀ ਦਿੱਤੀ ਹੈ, ਆਯੁਰਵੇਦ। ਆਯੁਰਵੇਦ ਦਿੱਤੀ ਹੈ ਤੁਸੀਂ, ਪਰ ਆਪਾਂ ਨੇ ਕੀ ਦਿੱਤਾ? ਆਪਾਂ ਨੇ ਦਿੱਤਾ ਐਲੋਪੈਥੀ। ਇਹਨੂੰ ਕਰਾਂਗੇ ਜੀ ਸਬਮਿਟ। ਲਓ ਜੀ, ਹੋ ਗਿਆ। Thank you.